ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਕਰੀਨ ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਹਰ ਸ਼ਨੀਚਰਵਾਰ ਤੇ ਮੰਗਲਵਾਰ ਸ਼ਾਮ ਸੱਤ ਵਜੇ ਲਾਈ ਜਾਂਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਇੱਕ ਬੇਨਤੀ ਹਮੇਸ਼ਾ ਹੀ ਤਰ੍ਹਾਂ ਕਰਦੇ ਹਾਂ, ਹਰੇਕ ਵੀਡੀਓ ਦੇ ਵਿੱਚ ਹੀ ਕਰਦੇ ਹਾਂ ਜੀ, ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਪੁੱਛ ਪੜਤਾਲ ਕਰਨੀ ਤੁਹਾਡੀ ਆਪਦੀ ਨਿੱਜੀ ਜ਼ਿੰਮੇਵਾਰੀ ਆ। ਜੋ ਸਾਡੇ ਕੋਲੇ ਬਾਇਓਡਾਟਾ ਆਇਆ, ਅਸੀਂ ਉਹ ਤੁਹਾਡੇ ਸਾਹਮਣੇ ਰੱਖ ਦਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਅਕਸ਼ੇ ਕੁਮਾਰ ਅਰੋੜਾ, ਟਾਂਡਾ ਹੁਸ਼ਿਆਰਪੁਰ, ਛੇ ਤਿੰਨ ਪਚਾਨਵੇਂ ਡੇਟ ਆਫ ਬਰਥ, ਅੱਠ ਵੱਜ ਕੇ ਪੈਂਤੀ ਮਿੰਟ ਸ਼ਾਮ ਦਾ ਬਰਥ ਆ ਬੇਟੇ ਦਾ, ਪੰਜ ਫੁੱਟ ਅੱਠ ਇੰਚ ਕੱਦ ਆ। ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ। Bike repair, spare sale and purchase, businessman ਨੇ ਇਹ। ਰਾਧਾ ਸੁਆਮੀ ਪਰਿਵਾਰ ਆ ਜੀ। ਇਹ ਮੋਟਰਸਾਈਕਲ ਸਕੂਟਰਾਂ ਦਾ ਰਿਪੇਅਰ ਕਰਦੇ ਨੇ, ਸਮਾਨ ਵੇਚਦੇ ਨੇ, ਮੋਟਰਸਾਈਕਲ ਤੇ ਸਕੂਟਰ ਦਾ ਵੀ ਸੇਲ ਪਰਚੇਜ ਦਾ ਕੰਮ ਕਰਦੇ ਨੇ। ਇੱਕ ਭਰਾ ਵਿਆਹਿਆ ਹੋਇਆ, ਭੈਣ ਅਨਮੈਰਿਡ ਆ, Canada. Need educated and beautiful house girl ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਖੱਤਰੀ ਹਿੰਦੂ ਲੜਕਾ, ਤਰਨਤਾਰਨ ਸਾਹਿਬ, ਚੌਵੀ ਬਾਰਾਂ ਉਣਾਨਵੇਂ, ਦਸ ਵੱਜ ਕੇ ਵੀਹ ਮਿੰਟ ਸਵੇਰ ਦਾ ਬਰਥ ਆ ਲੜਕੇ ਦਾ, ਪੰਜ ਫੁੱਟ ਸੱਤ ਇੰਚ ਕੱਦ ਆ। ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ ਇਹਨਾਂ ਦੀ, ਆਪਣੀ ਦੁਕਾਨ ਆ। ਨੀਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢੀਂਡਸਾ ਗੋਤ, ਨਵਾਂ ਸ਼ਹਿਰ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ ਆ ਬੇਟੇ ਦਾ। ਮੈਟ੍ਰਿਕ ਇਹਨਾਂ ਦੀ ਕੀਤੀ ਹੋਈ ਆ। ਮਾਤਾ ਪਿਤਾ ਜੀ ਇਹਨਾਂ ਦੇ ਸੁਰਗਵਾਸ ਹੋ ਗਏ। ਭੈਣ ਮੈਰਿਡ ਆ, ਇੱਕ ਛੋਟਾ ਭਰਾ। ਰਾਜ ਮਿਸਤਰੀ ਦਾ ਕੰਮ ਕਰਦੇ ਹਨ। ਇੱਕੀ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਫਾਜ਼ਿਲਕਾ ਏਰੀਆ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ। ਇਹ ਬਤੌਰ ਕਾਂਸਟੇਬਲ ਪੰਜਾਬ ਪੁਲਿਸ ਦੇ ਵਿੱਚ ਜੋਬ ਕਰਦੇ ਨੇ, ਸਰਕਾਰੀ ਜੋਬ ਕਰਦੇ ਨੇ ਜੀ ਇਹ। ਤਿੰਨ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਹੈ, ਇੱਕ ਭੈਣ ਆ, ਉਹ ਮੈਰਿਡ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਹੈ, ਸਰਕਾਰੀ ਨੌਕਰੀ ਨੂੰ ਪਹਿਲ ਦਿੱਤੀ ਜਾਵੇਗੀ, ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਦੋਨੇ ਭਰਾ ਨੇ।
ਜੱਟ ਸਿੱਖ ਲੜਕਾ, ਢਿੱਲੋਂ ਗੋਤ, ਫਾਜ਼ਿਲਕਾ, ਤੇਤੀ ਸਾਲ ਉਮਰ ਆ, ਛੇ ਫੁੱਟ ਕੱਦ ਆ ਬੇਟੇ ਦਾ। ਗਵਰਨਮੈਂਟ ਜੌਬ ਕਰਦੇ ਨੇ as assistant loco pilot railway ਦੇ ਵਿੱਚ। ਸਿਸਟਰ ਮੈਰਿਡ ਆ, ਛੋਟਾ ਭਰਾ ਅਨਮੈਰਿਡ ਆ। ਪ੍ਰਾਪਰਟੀ ਤਿੰਨ ਏਕੜ ਆ। Need beautiful educated girl, B A B Ed, ਪੰਜ ਫੁੱਟ ਤਿੰਨ ਇੰਚ ਕੱਦ ਜਾਂ ਇਸ ਤੋਂ ਜ਼ਿਆਦਾ ਹੋਵੇ। ਜੇਕਰ ਕਹਿੰਦੇ ਗਵਰਨਮੈਂਟ ਸਰਵਿਸ ਕਰਦੀ ਹੈ ਤਾਂ ਮੋਸਟ welcome. Prefer area ਕਿਹੜਾ? ਮਲੋਟ, ਮੁਕਤਸਰ, ਅਬੋਹਰ, ਫਾਜ਼ਿਲਕਾ, ਜਲਾਲਾਬਾਦ, ਫਿਰੋਜ਼ਪੁਰ। ਇਸ ਇਲਾਕੇ ਤੋਂ ਜੋ ਮੇਰੇ ਚਾਹਵਾਨ ਵੀਰ ਨੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਵਿਸ਼ਾਲ ਕੁਮਾਰ ਖੱਤਰੀ ਲੜਕਾ, ਇਹ ਲੜਕਾ ਮੰਗਲੀਕ ਆ ਜੀ, ਨਵਾਂ ਸ਼ਹਿਰ ਤੋਂ। ਤੀਹ ਗਿਆਰਾਂ ਤਰਾਨਵੇਂ ਡੇਟ ਆਫ ਬਰਥ ਆ, ਛੇ ਫੁੱਟ ਕੱਦ ਆ ਬੇਟੇ ਦਾ। ਗ੍ਰੈਜੂਏਸ਼ਨ ਇਹਨਾਂ ਦੀ ਕੀਤੀ ਹੋਈ ਆ। ਦੁਬਈ ਦੇ ਵਿੱਚ ਇਹ ਇੱਕ ਸੇਲਜ਼ਮੈਨ ਦੇ ਤੌਰ ਤੇ ਕੰਮ ਕਰਦੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਿਊਜ਼ੀਲੈਂਡ ਤੋਂ। ਲੁਬਾਣਾ ਸਿੱਖ ਲੜਕਾ, ਜਲੰਧਰ ਏਰੀਆ, ਗਿਆਰਾਂ ਨੌਂ ਤਰਾਨਵੇਂ ਡੇਟ ਆਫ ਬਰਥ, ਛੇ ਫੁੱਟ ਬੇਟੇ ਦਾ ਕੱਦ ਆ। ਸ਼ਾਰਟ ਟਰਮ ਡਾਈਵੋਰਸ ਜਾਂ ਪੇਪਰ ਡਾਈਵੋਰਸ ਹੀ ਹੋਇਆ ਹੋਇਆ ਜੀ ਇਹਨਾਂ ਦਾ। Business management diploma, graduate level five in dairy farm agricultural, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਇਹਨਾਂ ਨੇ ਗੇਨ ਕੀਤੀ ਆ ਨਿਊਜ਼ੀਲੈਂਡ ਦੇ ਵਿੱਚ। ਬਤੌਰ ਫਾਰਮ ਮੈਨੇਜਰ ਦੇ ਤੌਰ ਤੇ ਇਹ ਕੰਮ ਕਰਦੇ ਨੇ ਨਿਊਜ਼ੀਲੈਂਡ ਵਿੱਚ। ਨਿਊਜ਼ੀਲੈਂਡ ਪੀਆਰ ਨੇ। Well settled, living in New Zealand from thirteen year, ਤੇਰਾਂ ਸਾਲ ਤੋਂ ਨਿਊਜ਼ੀਲੈਂਡ ਵਿੱਚ ਰਹਿ ਰਹੇ ਨੇ। ਲੜਕਾ ਸਮਾਰਟ ਆ, ਹੈਂਡਸਮ, ਨਾਨ ਡਰਿੰਕਰ ਆ, ਨਾਨ ਸਮੋਕਿੰਗ ਆ। ਫਾਦਰ ਸਾਹਿਬ ਇਹਨਾਂ ਦੇ ਰਿਟਾਇਰ ਨੇ J C O from army and passport office. Need, ਇੱਛਾ ਇਹਨਾਂ ਦੀ ਕੀ ਆ? ਕਹਿੰਦੇ ਵੀ ਜਲਦੀ ਵਿਆਹ ਕਰਨਾ ਇੱਕ ਤਾਂ early marriage with educated, pretty, fair, slim young girl, unmarried। ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਫਗਵਾੜਾ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਹੈ ਬੇਟੇ ਦਾ। ਦੁਬਈ ਵਿੱਚ ਇਹ ਜੌਬ ਕਰਦੇ ਨੇ, ਹੈਵੀ ਲਾਇਸੈਂਸ ਇਹਨਾਂ ਕੋਲੇ। ਸਿਸਟਰ ਇਹਨਾਂ ਦੀ ਮੈ- ਕੈਨੇਡਾ ਦੇ ਵਿੱਚ ਨੇ। ਢਾਈ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਜ਼੍ਹਬੀ ਸਿੱਖ ਲੜਕਾ, ਹੁਸ਼ਿਆਰਪੁਰ, ਮੈਟ੍ਰਿਕ ਤੇ ਪਲੱਸ ਵਨ ਕੀਤੀ ਹੋਈ ਇਹਨਾਂ ਦੀ। ਹਿੰਦੁਸਤਾਨ ਪੈਟਰੋਲੀਅਮ ਦੇ ਵਿੱਚ ਇਹ ਕੰਮ ਕਰਦੇ ਨੇ। ਪੱਚੀ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਆਮਦਨ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ। ਹੁਸ਼ਿਆਰਪੁਰ, ਫਗਵਾੜਾ, ਜਲੰਧਰ ਇਲਾਕੇ ਨਾਲ ਸੰਬੰਧਿਤ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕਾ, ਰੋਪੜ ਏਰੀਆ, ਉੱਨੀ ਪੰਜ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਆ ਬੇਟੇ ਦਾ। ਬੀਟੈਕ ਅਤੇ ਐਮ ਬੀ ਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਗਵਰਨਮੈਂਟ ਜੌਬ ਕਰਦੇ ਨੇ ਇਹ। ਪਿਤਾ ਜੀ ਇਹਨਾਂ ਦੇ ਰਿਟਾਇਰ ਨੇ ਸੀਨੀਅਰ ਮੈਨੇਜਰ ਦੇ ਤੌਰ ਤੇ। ਇਹਨਾਂ ਦੀ ਇੱਛਾ ਕੀ ਆ? ਲੜਕੀ ਸਰਕਾਰੀ ਨੌਕਰੀ ਕਰ ਕਰਦੀ ਹੋਵੇ ਦੀ ਜ਼ਰੂਰਤ ਹੈ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਉਦੇਸ਼ ਸ਼ਰਮਾ, ਬ੍ਰਾਹਮਣ ਲੜਕਾ, ਅੰਮ੍ਰਿਤਸਰ ਸਾਹਿਬ, ਛੱਬੀ ਇੱਕ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਧਰਮ ਪਤਨੀ ਦੀ ਮੌਤ ਹੋ ਚੁੱਕੀ ਹੈ ਇਹ ਲੜਕੇ ਦੀ। ਇਹ ਲੜਕੇ ਦੀ ਘਰ ਵਾਲੀ ਦੀ ਮੌਤ ਹੋ ਚੁੱਕੀ ਆ। ਕਲੈਰੀਕਲ ਜੌਬ ਕਰਦੇ ਨੇ ਓ ਸੀ ਐਮ ਦੇ ਵਿੱਚ ਇਹ। ਇਲੈਕਟ੍ਰੋਨਿਕਸ ਇੰਜੀਨੀਅਰਿੰਗ ਇਹਨਾਂ ਦੀ ਕੀਤੀ ਹੋਈ ਆ। ਇੱਕ ਇਹਨਾਂ ਦੇ ਛੋਟਾ ਭਰਾ, ਦੋ ਘਰ ਨੇ ਇਹਨਾਂ ਕੋਲ, ਇੱਕ ਰੈਂਟ ਤੇ ਦਿੱਤਾ ਹੋਇਆ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ, ਤਲਾਕਸ਼ੁਦਾ ਜਾਂ ਵਿਧਵਾ ਹੋਵੇ। ਸ਼ਾਦੀ ਤੇ ਕੋਈ ਖਰਚ ਨਹੀਂ ਕੀਤਾ ਜਾਵੇਗਾ, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗਰੇਵਾਲ ਸਰਦਾਰ ਲੜਕਾ ਜੀ ਇਹ, ਲੁਧਿਆਣੇ ਤੋਂ, ਵੀਹ ਛੇ ਤਰਾਨਵੇਂ ਡੇਟ ਆਫ ਬਰਥ, ਬੀ ਏ ਇਹਨਾਂ ਦੀ ਕੀਤਾ ਕੀਤੀ ਹੋਈ ਹੈ। ਪਿਤਾ ਜੀ ਸੁਰਗਵਾਸ ਹੋ ਗਏ। ਦੋ ਭੈਣਾਂ ਨੇ, ਉਹ ਮੈਰਿਡ ਨੇ। ਇੱਕ ਭਰਾ ਛੋਟਾ, ਉਹ ਅਨਮੈਰਿਡ ਆ। ਪ੍ਰਾਈਵੇਟ ਜੌਬ ਕਰਦੇ ਨੇ ਇਹ। ਪੱਚੀ ਹਜ਼ਾਰ ਰੁਪਏ ਪਰ ਮੰਥ ਇਹਨਾਂ ਦੀ ਇਨਕਮ ਆ। ਇੱਕ ਸਵਿੰਗ ਟ੍ਰੇਡਰਸ ਨੇ ਇਹ, ਸਟਾਕ ਮਾਰਕੀਟਿੰਗ ਦਾ ਕੰਮ ਕਰਦੇ ਨੇ। ਦੋ ਲੱਖ ਰੁਪਏ ਪਰ ਈਅਰ ਉੱਥੋਂ ਇਹਨਾਂ ਨੂੰ ਆਮਦਨ ਆਉਂਦੀ ਆ। ਘਰੇਲੂ ਲੜਕੀ ਕੁਆਰੀ ਜਾਂ ਡਾਈਵੋਰਸੀ ਹੋਵੇ, ਜੇ ਕੋਈ ਜੌਬ ਕਰਦੀ ਹੋਵੇ ਉਸ ਨੂੰ ਪਹਿਲ ਦਿੱਤੀ ਜਾਵੇਗੀ, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਖੰਨਾ, ਲੁਧਿਆਣਾ ਏਰੀਆ, ਉੱਨੀ ਸੌ ਇਕਾਨਵੇਂ date of birth, M A English, P G D C A qualification ਦੀ ਇਹ। ਇਹ ਲੜਕੀ ਡਾਈਵੋਰਸ ਹੈ ਜੀ, ਨੋ ਚਾਈਲਡ, ਬੱਚਾ ਕੋਈ ਨਹੀਂ। ਨੈਨੀ ਕੇਅਰ ਗਿਵਰ ਦਾ ਵੀ ਇਹਨਾਂ ਦਾ ਕੋਰਸ ਕੀਤਾ ਹੋਇਆ। ਛੋਟਾ ਭਰਾ ਇਹਨਾਂ ਦਾ ਮੈਰਿਡ ਆ, ਨਿਊਜ਼ੀਲੈਂਡ ਪੀ ਆਰ ਆ। ਲੜਕਾ ਪੜ੍ਹਿਆ ਲਿਖਿਆ ਹੋਵੇ, ਨਸ਼ਾ ਰਹਿਤ ਹੋਵੇ, ਅੱਠ ਦਸ ਕਿੱਲੇ ਜ਼ਮੀਨ ਹੋਵੇ। ਜੇ ਲੜਕਾ ਐਨ ਆਰ ਆਈ ਹੋਵੇ ਤਾਂ ਭਾਵੇਂ ਕਹਿੰਦੇ ਜ਼ਮੀਨ ਘੱਟ ਵੀ ਹੋਵੇ ਤਾਂ ਵੀ ਕੋਈ ਗੱਲ ਨਹੀਂ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਲੜਕਾ, ਵਿਰਦੀ, ਅੰਮ੍ਰਿਤਸਰ ਸਾਹਿਬ, ਚਾਰ ਸੌ ਛਿਆਸੀ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਆ। ਬੀ ਏ ਤੇ ਆਈਲੈਟਸ ਇਹਨਾਂ ਦੇ ਕੀਤੀ ਹੈ। ਇਮੀਗ੍ਰੇਸ਼ਨ ਅਤੇ ਟਿਕਟਿੰਗ ਦਾ ਇਹ ਕੰਮ ਕਰਦੇ ਨੇ। ਤੀਹ ਹਜ਼ਾਰ ਰੁਪਏ ਪਰ ਮੰਥ ਇਹਨਾਂ ਦੀ ਆਮਦਨ ਆ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਲੁਧਿਆਣਾ ਏਰੀਆ, ਪੱਚੀ ਸਾਲ ਉਮਰ, ਛੇ ਫੁੱਟ ਦੋ ਇੰਚ ਕੱਦ, ਚਾਰ ਸਾਲਾ ਡਿਗਰੀ ਕੀਤੀ ਇਹਨਾਂ ਇਹਨਾਂ ਦੀ social service, Fraser Valley University, Abbotsford top Canada. Job ਕਰਦੇ ਨੇ ਸੁਪਰਵਾਈਜ਼ਰ ਐਬਸਫੋਰਡ ਕੈਨੇਡਾ ਦੇ ਵਿੱਚ। ਭਰਾ ਇਹਨਾਂ ਦਾ ਅਮਰੀਕਾ ਸਿਟੀਜ਼ਨ ਆ। ਦੋਵੇਂ ਭਾਈਆਂ ਦਾ ਯੂ ਐਸ ਏ ਵਿੱਚ ਇੱਕ ਘਰ ਆ। ਭੈਣ ਇਹਨਾਂ ਦੀ ਨਰਸਿੰਗ ਕਰ ਰਹੀ ਆ, ਬੀ ਐਸ ਸੀ ਨਰਸਿੰਗ ਕਰ ਰਹੀ ਆ ਇੰਡੀਆ ਦੇ ਵਿੱਚ। ਮਾਤਾ ਪਿਤਾ ਦਾ ਅਮਰੀਕਾ ਦਾ ਫੈਮਿਲੀ ਵੀ ਕੇਸ ਲੱਗਿਆ ਹੋਇਆ। ਪ੍ਰਾਪਰਟੀ ਇਹਨਾਂ ਕੋਲੇ ਅੱਠ ਕਿੱਲੇ ਆ। ਇਹ ਕਹਿੰਦੇ ਵੀ ਲੜਕੀ ਯੂ ਐਸ ਤੋਂ ਹੋਵੇ, ਕਿਉਂਕਿ ਇਹਨਾਂ ਦਾ ਦੂਸਰਾ ਭਰਾ ਯੂ ਐਸ ਦੇ ਵਿੱਚ ਆ। ਦੋਨੇ ਭਰਾ ਯੂ ਐਸ ਦੇ ਵਿੱਚ ਰਹਿਣਾ ਚਾਹੁੰਦੇ ਨੇ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਰੋੜਾ ਸਿੱਖ ਲੜਕਾ, ਪਰੂਥੀ ਗੋਤ, ਅਬੋਹਰ ਏਰੀਆ, ਪੱਚੀ ਨੌ ਬਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਛੇ ਇੰਚ ਕੱਦ ਆ, ਗ੍ਰੈਜੂਏਸ਼ਨ ਨੇ ਕੀਤੀ ਹੋਈ ਆ। Job in Medlam B R M as well as transporter and finance। ਤਿੰਨ ਤਰ੍ਹਾਂ ਦੇ ਕੰਮ ਕਰਦੇ ਨੇ ਬੀ ਆਰ ਐਮ ਦੇ ਵਿੱਚ। ਇੱਕ ਤਾਂ ਪ੍ਰਾਈਵੇਟ ਜੌਬ ਕਰਦੇ ਨੇ ਜੀ ਇਹ, ਇੱਕ ਟਰਾਂਸਪੋਰਟਰ ਦਾ ਪੋਰਟਿੰਗ ਦਾ ਵੀ ਕੰਮ ਕਰਦੇ ਨੇ, ਇੱਕ ਫਾਈਨਾਂਸ ਦਾ ਕੰਮ ਕਰਦੇ ਨੇ। ਛੇ ਲੱਖ ਰੁਪਈਆ ਪਰ ਈਅਰ ਇਹਨਾਂ ਦੀ ਆਮਦਨ ਆ। ਆਪਣਾ ਵਧੀਆ ਘਰ ਇਹਨਾਂ ਕੋਲੇ। ਫਾਦਰ ਸਾਹਿਬ ਇਹਨਾਂ ਦੇ ਟਰਾਂਸਪੋਰਟਰ ਨੇ। ਇਹ ਮਾਤਾ ਪਿਤਾ ਦਾ ਇਕੱਲਾ ਬੇਟਾ। Need educated and beautiful house girl ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਨਿਆਰ ਸਿੱਖ ਲੜਕਾ, ਵਰਮਾ ਗੋਤ, ਸਪੇਨ, ਉਮਰ ਇਕਤਾਲੀ ਸਾਲ, ਪੰਜ ਫੁੱਟ ਨੌ ਇੰਚ ਕੱਦ, ਡਾਈਵੋਰਸੀ ਹੈ ਜੀ ਲੜਕਾ ਇਹ। ਐਮਾਜ਼ੋਨ ਦੇ ਵਿੱਚ ਇਹ ਕੰਮ ਕਰਦਾ। ਪਿਤਾ ਜੀ ਇਹਨਾਂ ਦੇ ਪੰਜਾਬ ਪੁਲਿਸ ਤੋਂ ਰਿਟਾਇਰ ਨੇ। ਤਿੰਨ ਭੈਣਾਂ ਵਿਆਹੀਆਂ ਹੋਈਆਂ ਹਨ। ਮਾਤਾ ਜੀ ਇਹਨਾਂ ਸਪੇਨ ਦੇ ਸਿਟੀਜ਼ਨ ਨੇ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਨੂੰ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਵਿਡੋ ਹੋਵੇ ਜਾਂ ਡਾਈ ਡਾਈਵੋਰਸੀ ਹੋਵੇ, ਇਹਨਾਂ ਦੇ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਈ ਸਿੱਖ ਲੜਕਾ, ਗੁਰਦਾਸਪੁਰ ਏਰੀਆ, ਗਿਆਰਾਂ ਗਿਆਰਾਂ ਤਰਾਨਵੇਂ, ਬਾਰਾਂ ਵੱਜ ਕੇ ਪੱਚੀ ਮਿੰਟ ਸ਼ਾਮ ਦਾ ਬਰਥ ਆ ਲੜਕੇ ਦਾ, ਪੰਜ ਫੁੱਟ ਅੱਠ ਇੰਚ ਕੱਦ ਆ। ਦਸ ਪਲੱਸ ਟੂ ਨਾਨ ਮੈਡੀਕਲ ਇਹਨਾਂ ਨੇ ਕੀਤੀ ਹੋਈ ਹੈ ਇੰਡੀਆ ਤੋਂ। ESOL V Z level City and Guilds of London, diploma hospitality management from Cyprus। ਇੱਕ ਸਟੱਡੀ ਇਹਨਾਂ ਦੀ ਸਾਈਪਰਸ ਦੀ ਕੀਤੀ ਹੈ, ਇੱਕ ਲੰਡਨ ਦੀ ਆ, ਇੱਕ ਇੰਡੀਆ ਦੀ ਆ। ਇਹ ਬਤੌਰ ਕਾਰ ਵਰਕਰ ਦੇ ਤੌਰ ਤੇ ਲੰਡਨ ਦੇ ਵਿੱਚ ਜੌਬ ਕਰਦੇ ਨੇ। Need educated and beautiful girl ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਦੇ ਸਿੱਖ ਲੜਕਾ, ਬੋਪਾ ਰਾਏ, ਮਲੇਰਕੋਟਲਾ ਏਰੀਆ, ਦਸ ਅੱਠ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ ਆ, ਬੀ ਕਾਮ ਇਹਨਾਂ ਦੀ ਕੀਤੀ ਹੋਈ ਆ। ਖੇਤੀਬਾੜੀ ਕਰਦੇ ਨੇ, ਨਾਲ ਇਹਨਾਂ ਸਵੀਟ ਸ਼ਾਪ ਆ, ਦੋ ਹਜ਼ਾਰ ਦੋ ਤੋਂ ਸਥਾਪਿਤ ਆ ਉਹ ਸ਼ਾਪ। ਦੋ ਭਰਾ ਨੇ, ਪੰਜ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਲੜਕੀ ਕੈਨੇਡਾ ਤੋਂ ਹੋਵੇ, ਜੇ ਇੰਡੀਆ ਤੋਂ ਹੋਵੇ ਤਾਂ ਆਈਲੈਟਸ ਦੇ ਸਾਢੇ ਛੇ ਬੈਂਡ ਹੋਣ, ਖਰਚਾ ਲੜਕੇ ਵਾਲੇ ਕਰਨ ਲਈ ਤਿਆਰ ਹਨ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮਾਨ ਗੋਤ, ਨਵਾਂ ਸ਼ਹਿਰ, ਦੋ ਬਾਰਾਂ ਪਚਾਨਵੇਂ ਡੇਟ ਆਫ ਬਰਥ ਆ, ਛੇ ਫੁੱਟ ਇੱਕ ਇੰਚ ਕੱਦ ਆ ਬੇਟੇ ਦਾ। ਮਕੈਨੀਕਲ ਡਿਪਲੋਮਾ ਇੰਡੀਆ ਤੋਂ ਕੀਤਾ ਹੋਇਆ ਜੀ ਇਹਨਾਂ ਦਾ, ਵੈਬ ਡਿਜ਼ਾਈਨਸ ਕੈਨੇਡਾ ਤੋਂ। ਟਰੱਕ ਡਰਾਈਵਰ ਨੇ ਇਹ ਕੈਨੇਡਾ ਵਿਖੇ। ਯੂ ਐਸ ਏ ਦਾ ਦਸ ਸਾਲ ਦਾ ਵੀਜ਼ਾ ਇਹਨਾਂ ਕੋਲ ਹੈਗਾ, ਪੀ ਆਰ ਲਈ ਅਪਲਾਈ ਕੀਤਾ ਹੋਇਆ। ਪਿਤਾ ਜੀ ਇਹਨਾਂ ਦੇ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, ਭਰਾ ਮਿਲਟਰੀ ਵਿੱਚ, ਅਨਮੈਰਿਡ ਆ। ਲੜਕੀ ਦੀ ਬੀਐਸਸੀ ਨਰਸਿੰਗ ਕੀਤੀ ਹੋਵੇ ਇੰਡੀਆ ਤੋਂ ਜਾਂ ਕੈਨੇਡਾ ਹੋਵੇ ਤਾਂ ਬੀਐਸਸੀ ਨਰਸਿੰਗ ਵੀ ਕੀਤੀ ਹੋਵੇ, ਜਾਂ ਫਿਰ ਲੜਕੀ ਕੈਨੇਡਾ ਵਿੱਚ ਗੌਰਮੈਂਟ ਜੌਬ ਕਰਦੀ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗਿੱਲ ਗੋਤ, ਸਿਰਸਾ, ਹਰਿਆਣਾ, ਉੱਨੀ ਗਿਆਰਾਂ ਚੁਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ। ਸਟੱਡੀ ਇਹਨਾਂ ਦੀ ਕੀਤੀ ਹੈ Bachelor of Commerce, Master of Commerce, property ਗਿਆਰਾਂ ਕਿੱਲੇ। ਇਹਨਾਂ ਦੀ ਇੱਛਾ ਕੀ ਹੈ? ਲੜਕੀ ਆਸਟ੍ਰੇਲੀਆ ਤੋਂ ਹੋਵੇ ਜਾਂ ਆਸਟ੍ਰੇਲੀਆ ਜਾਣਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਸਿਰਸਾ ਹਰਿਆਣੇ ਤੋਂ ਆ, ਇਹ ਭੈਣ ਭਰਾ ਨੇ ਦੋਨੇ। ਜੱਟ ਸਿੱਖ ਲੜਕੀ, ਗਿੱਲ ਗੋਤ, ਸਿਰਸਾ, ਹਰਿਆਣਾ, ਕੈਨੇਡਾ ਪੀਆਰ ਆ ਲੜਕੀ ਇਹ। ਅੱਠ ਬਾਰਾਂ ਤਿਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ ਆ ਬੇਟੇ ਦੀ ਆ। BTech in Electronics and Communication India ਤੋਂ, diploma in programming from Canada। ਇਹਨਾਂ ਦੀ ਇੱਛਾ ਕੀ ਆ? ਲੜਕੀ ਲੜਕਾ ਲੜਕਾ ਕੈਨੇਡਾ ਪੀਆਰ ਸਿਟੀਜ਼ਨ ਹੋਵੇ, ਲੜਕੇ ਨੂੰ ਪੰਦਰਾਂ ਕਿੱਲੇ ਦੇ ਕਰੀਬ ਜ਼ਮੀਨ ਆਉਂਦੀ ਹੋਵੇ ਇੰਡੀਆ ਦੇ ਵਿੱਚ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ boy, well settled, doctor, California, U S A, date of birth ਉੱਨੀ ਸੌ ਇਕਾਨਵੇਂ, ਹਾਈਟ ਛੇ ਫੁੱਟ। ਇਹਨਾਂ ਦੀ ਇੱਛਾ ਕੀ ਹੈ ਜੀ? Looking for unmarried girl, virgin, no previous relationship। ਪੜ੍ਹੀ ਲਿਖੀ ਲੜਕੀ ਕੁਆਰੀ ਹੋਵੇ, ਜਿਹਦਾ ਕੋਈ ਰਿਲੇਸ਼ਨਸ਼ਿਪ ਨਾ ਹੋਵੇ, ਮੈਰਿਜ ਵਗੈਰਾ ਨਾ ਹੋਈ ਹੋਵੇ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਪੱਗ ਬੰਨ੍ਹਦਾ ਜੀ ਇਹ, ਬੱਧਨੀ ਕਲਾਂ, ਮੋਗਾ।
ਅਠਾਈ ਪੰਜ ਛਿਆਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਦਸ ਇੰਚ ਕੱਦ ਆ ਬੇਟੇ ਦਾ। B A, B Ed, P TET, C TET ਇਹਨਾਂ ਦਾ ਕਲੀਅਰ ਆ। ਇੱਕ ਭਰਾ ਜੋ ਇਹਨਾਂ ਦੀ ਭੂਆ ਜੀ ਵੱਲੋਂ ਗੋਦ ਲਿਆ ਹੋਇਆ। ਜ਼ਮੀਨ ਇਹਨਾਂ ਕੋਲ ਹੈਗੀ ਆ ਚਾਰ ਕਿੱਲੇ। ਇਹ ਚਾਰੇ ਕਿੱਲੇ ਇਸੇ ਲੜਕੇ ਨੂੰ ਆਉਂਦੀ ਆ। ਇਹ ਲੜਕਾ ਸਟੱਡੀ ਬੇਸ 'ਤੇ ਕੈਨੇਡਾ ਗਿਆ ਹੋਇਆ, ਪਰੰਤੂ ਦਸ ਸਾਲ ਦਾ ਵੀਜ਼ਾ ਦਾ ਯੂ ਐਸ ਏ ਦਾ ਵੀ ਲੱਗਿਆ ਹੋਇਆ। ਲੜਕੇ ਦਾ ਦੂਸਰਾ ਭਰਾ ਜਿਹੜਾ ਯੂ ਐਸ ਏ ਵਿੱਚ ਹੈ, ਇਹ ਲੜਕਾ ਵੀ ਯੂ ਐਸ ਏ ਸ਼ਿਫਟ ਹੋਣਾ ਚਾਹੁੰਦਾ ਹੈ। ਇਹ ਇਹਨਾਂ ਦੀ ਇੱਛਾ ਜੀ। ਕਿਹੋ ਜਿਹੀ ਲੜਕੀ ਚਾਹੁੰਦੇ ਨੇ ਇਹ? ਲੜਕੀ U S A the green card, Canada P R ਜਾਂ ਵਰਕ ਪਰਮਿਟ 'ਤੇ ਹੋਵੇ, B S C nursing, M S C I T ਵਗੈਰਾ ਉਹਨਾਂ ਦੀ ਕੁਆਲੀਫਿਕੇਸ਼ਨ ਹੋਵੇ, ਪੰਜ ਫੁੱਟ ਚਾਰ ਇੰਚ ਦੇ ਕਰੀਬ ਉਹਨਾਂ ਦਾ ਕੱਦ ਹੋਵੇ। ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਵੈਸ਼ਨੂੰ, ਨਾਨ ਡਰਿੰਕਰ, ਲੁਧਿਆਣਾ ਏਰੀਆ, ਉਮਰ ਬੱਤੀ ਸਾਲ, ਛੇ ਫੁੱਟ ਇੱਕ ਇੰਚ ਕੱਦ, ਬੀ ਐਸ ਬੀ ਸੀ ਇਹਨਾਂ ਦੀ ਕੁਆਲੀਫਿਕੇਸ਼ਨ ਆ, ਪ੍ਰਾਪਰਟੀ ਛੇ ਏਕੜ ਆ, ਖੇਤੀਬਾੜੀ ਕਰਦੇ ਨੇ। ਜੱਟ ਸਿੱਖ ਪਰਿਵਾਰ ਦੀ ਪੜ੍ਹੀ ਲਿਖੀ ਕੁਆਰੀ ਲੜਕੀ ਦੀ ਜ਼ਰੂਰਤ ਆ, ਸਾਦਾ ਵਿਆਹ ਕੀਤਾ ਜਾਵੇਗਾ। ਸਕਰੀਨ ਤੇ WhatsApp number ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੁਬਾਣਾ ਸਿੱਖ ਲੜਕਾ, ਇਹ ਲੜਕਾ ਵੈਸ਼ਨੂੰ ਆ ਜੀ। ਉੱਨੀ ਸੌ ਛਿਆਸੀ ਡੇਟ ਆਫ ਬਰਥ ਆ, ਪੰਜ ਫੁੱਟ ਦਸ ਇੰਚ ਕੱਦ ਆ, ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪ੍ਰਾਈਵੇਟ ਜੌਬ ਕਰਦੇ ਨੇ, ਸੱਤ ਲੱਖ ਰੁਪਈਆ ਪਰ ਇਹਨਾਂ ਦੀ ਇਨਕਮ ਆ। ਪੰਜ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਦੋ ਫਲੈਟ ਨੇ, ਇੱਕ ਬੰਗਲੌਰ ਦੇ ਵਿੱਚ, ਇੱਕ ਜਲੰਧਰ ਦੇ ਵਿੱਚ। ਅੰਮ੍ਰਿਤਸਰ ਵਿਖੇ ਤਿੰਨ ਸੌ ਗਜ ਦੀ ਇੱਕ ਡਬਲ ਸਟੋਰੀ ਹਾਊਸ ਇਹਨਾਂ ਦਾ ਪੌਸ਼ ਏਰੀਏ ਦੇ ਵਿੱਚ। ਭਰਾ ਇਹਨਾਂ ਦਾ ਯੂ ਐਸ ਏ ਸੈਟਲਡ ਆ। ਪਿਤਾ ਜੀ ਜਨਰਲ ਮੈਨੇਜਰ ਰਿਟਾਇਰ ਨੇ, ਮਾਤਾ ਜੀ ਗੌਰਮੈਂਟ ਲੈਕਚਰਾਰ ਰਿਟਾਇਰ ਨੇ। ਲੜਕੀ ਦੀ ਉਮਰ ਤੀਹ ਪਲੱਸ ਹੋਵੇ, ਪੜ੍ਹੀ ਲਿਖੀ ਘਰੇਲੂ ਲੜਕੀ ਹੋਵੇ, ਕੋਈ ਜੌਬ ਕਰਨ ਦੀ ਵੀ ਜ਼ਰੂਰਤ ਨਹੀਂ, ਵਧੀਆ ਪਰਿਵਾਰ ਹੋਵੇ। ਲੜਕੀ ਵਿਡੋ, ਡਾਈਵੋਰਸੀ, ਬਿਨਾਂ ਬੱਚੇ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਇਹ ਇਹਨਾਂ ਦੀ ਇੱਛਾ ਜੀ। ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬੈਂਸ ਗੋਤ, ਚੰਡੀਗੜ੍ਹ ਤੋਂ, ਉੱਨੀ ਨੌ ਦੋ ਹਜ਼ਾਰ ਇੱਕ ਡੇਟ ਆਫ ਬਰਥ, ਛੇ ਫੁੱਟ ਪੰਜ ਇੰਚ ਕੱਦ ਆ ਲੜਕੇ ਦਾ। ਦਸ ਪਲੱਸ ਟੂ ਇੰਡੀਆ ਤੋਂ ਕੀਤੀ ਹੋਈ ਇਹਨਾਂ ਦੀ ਜੀ। ਬਿਜ਼ਨਸ ਮੈਨੇਜਮੈਂਟ ਡਿਪਲੋਮਾ ਕੈਨੇਡਾ ਤੋਂ ਕੀਤਾ ਹੈ। ਪ੍ਰਾਪਰਟੀ ਇਹਨਾਂ ਕੋਲੇ ਚਾਰ ਏਕੜ ਆ। ਕੈਨੇਡਾ ਇਹ ਹੈਗਾ ਲੜਕਾ।
ਪਿਤਾ ਜੀ ਚੰਡੀਗੜ੍ਹ ਪੁ- ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦੇ ਨੇ। ਇੱਕ ਵੱਡੀ ਭੈਣ ਇਹਨਾਂ ਦੇ। ਲੜਕੀ ਕੈਨੇਡਾ ਪੀਆਰ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਇਹ ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ ਆ। ਡਿਪਲੋਮਾ ਸਿਵਲ ਇੰਜੀਨੀਅਰਿੰਗ ਦਾ ਕੀਤਾ ਹੋਇਆ, ਸਰਕਾਰੀ ਨੌਕਰੀ ਕਰਦਾ ਜੀ ਇਹ। ਡੇਢ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਭੈਣ ਵਿਆਹੀ ਹੋਈ ਆ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਇਹ ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਬਠਿੰਡਾ ਏਰੀਆ, ਉਨੱਤੀ ਤਿੰਨ ਅਠਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ। ਬੀਏ ਇਹਨਾਂ ਦੀ ਕੀਤੀ ਹੋਈ ਇੰਡੀਆ ਤੋਂ, ਐਚ ਆਰ ਐਮ ਓਨਟਾਰੀਓ ਕੈਨੇਡਾ ਤੋਂ, ਬਿਜ਼ਨਸ ਮੈਨੇਜਮੈਂਟ ਓਨਟਾਰੀਓ ਕੈਨੇਡਾ ਤੋਂ। ਵਰਕ ਪਰਮਿਟ ਦੇ ਤੌਰ ਤੇ ਗਏ ਹੋਏ ਨੇ ਕੈਨੇਡਾ ਹੈ, ਮੌਂਟ ਮੌਂਟਰੀਅਲ ਕੈਨੇਡਾ ਵਿਖੇ ਰਹਿੰਦੇ ਨੇ, ਮੌਂਟਰੀਅਲ। ਪ੍ਰਾਪਰਟੀ ਛੇ ਏਕੜ ਆ। Need beautiful and educated Canada girl, P R, work permit ਹੋਵੇ। ਪੜ੍ਹੀ ਲਿਖੀ ਲੜਕੀ ਕੈਨੇਡਾ ਤੋਂ ਹੋਵੇ ਜਾਂ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਇਹ ਇਹਨਾਂ ਦੀ ਇੱਛਾ ਹੈ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬੋਪਾ ਰਾਏ, ਲੁਧਿਆਣਾ ਏਰੀਆ, ਅੱਠ ਸੌ ਛਿਆਨਵੇਂ ਡੇਟ ਆਫ ਬਰਥ ਆ, ਛੇ ਫੁੱਟ ਕੱਦ ਆ ਬੇਟੇ ਦਾ। ਇਲੈਕਟ੍ਰੀਸ਼ੀਅਨ ਡਿਪਲੋਮਾ ਕੀਤਾ ਹੋਇਆ, ਖੇਤੀਬਾੜੀ ਕਰਦੇ ਨੇ। ਭੈਣ ਮੈਰਿਡ ਆ, ਪੀਆਰ ਆ ਕੈਨੇਡਾ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਇਹਨਾਂ ਦਾ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਹਨ ਜੀ। ਵੇਰਵੇ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ, ਹਿਊਮਨ ਐਰਰ ਆ ਜੀ, ਮਾਫ ਕਰਨਾ, ਗੁਸਤਾਖੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।